ਹਾਂਜੀ, ਕੀ ਹਾਲ ਆ ਦੋਸਤੋ? ਤੇ ਆਹ ਝੋਟੀ ਆ ਤੀਜੇ ਸੂਏ ਤੇ ਸੇਲ ਆ, ਸੂਣ ਵਾਲੀ ਆ ਤੇ 3 ਕੁ ਦਿਨ, 4 ਕੁ ਦਿਨ ਬਾਕੀ ਆ ਇਹਦੇ। ਪੁੜੇ ਪਾੜੇ ਤਾਂ ਭੰਨੀ ਬੈਠੀ ਆ ਤੇ ਆਪਣੇ ਨਾਲ ਜਿਹਨੇ ਲੈਣੀ ਆ ਤੇ ਸੰਪਰਕ ਕਰ ਸਕਦਾ।
ਦੀਂਦਾ ਨਹੀਂ ਤੈਨੂੰ? ਕਿੱਲਾ ਵਾੜਤਾ ਵਿੱਚ।
ਤੇ ਇੱਕ ਤੁਹਾਨੂੰ ਮੱਝ ਹੋਰ ਦਿਖਾਉਂਦੇ ਆ ਨਾਲ, ਉਹ ਸੂਈ ਹੋਈ ਆ, ਉਹਨੂੰ 12 ਕੁ ਦਿਨ ਹੋਏ ਆ ਸੂਈ ਨੂੰ।
ਵੜ ਗਈ ਮੱਲੋ ਜੋਰੀ।
ਤੇ ਕੱਟੀ ਨੂੰ ਚੁੰਘਾ ਕੇ 7 ਕਿੱਲੋ ਦੁੱਧ ਚੋਈ ਦਾ, ਠੀਕ ਆ। ਤੇ ਆਹ ਦਿਖਾਉਂਦੇ ਆ, ਆਹ ਦਿਖਾਉਂਦੇ ਆ ਦੂਜੀ ਵੀ ਨਾਲ ਦੀ, ਇਹ ਸੂਣ ਵਾਲੀ ਆ, ਇਹਨੂੰ ਭਲੂਣ ਆਈ ਹੋਈ ਆ ਲੇਵੇ ਨੂੰ। ਤੇ ਤੁਹਾਨੂੰ ਇੱਕ ਨਾਲ ਦਿਖਾਉਂਦੇ, ਇੱਕ ਆਹ ਖੜੀ ਆ।
ਆਹਾ ਬਾਈ ਸੂਈ ਹੋਈ ਆ।
ਠੀਕ ਆ, ਤੇ ਆ ਕੱਟੀ ਆ।
12 ਕੁ ਦਿਨ ਹੋਇਆ ਸੂਈ ਨੂੰ।
ਦੁੱਧ ਆ ਵਧੀਆ ਠੀਕ ਭਾਅ ਦੀਆਂ ਮੱਝਾਂ।
ਤੇ ਆ ਵੀ ਪਾ ਦੀ ਨਾਲ। ਠੀਕ ਆ।
ਜੇ ਕਿਸੇ ਨੇ ਲੈਣੀਆਂ ਤਾਂ ਆਪਾਂ ਨੰਬਰ ਸਕਰੀਨ ਤੇ ਦੇਵਾਂਗੇ ਤੇ ਆਪਣੇ ਨਾਲ ਗੱਲਬਾਤ ਕਰ ਸਕਦਾ।
ਤੇ 8 ਕਿਲੋ ਦੁੱਧ ਆ ਇਹਦੇ। ਬੱਚੇ ਨੂੰ ਬਣਾ ਕੇ।
ਤੇ ਮੱਝਾਂ ਵਧੀਆ, ਠੀਕ ਆ, ਵਧੀਆ ਦੁੱਧ ਆ, ਦੁੱਧ 10 ਕਿੱਲੋ ਜਿਹੜੀ ਸੂਈ ਹੋਈ ਆ ਇਹ ਦੇਊਗੀ, ਕਿਉਂਕਿ ਦਿਨ ਥੋੜ੍ਹੇ ਹੋਏ ਆ ਤੇ ਕਿਸੇ ਗਰੀਬ ਘਰੋਂ ਆਈ ਆ, ਠੀਕ ਆ, ਤੇ ਆਪਣੇ ਨਾਲ ਗੱਲਬਾਤ ਕਰ ਸਕਦਾ। ਦੋ ਮੱਝਾਂ ਸੇਲ ਆ।